ਜਦੋਂ ਇਹਨੂੰ ਕਾਲਾ ਕੀਤਾ ਗਿਆ ਰਾਤ ਨੂੰ ਬਾਰਾਂ ਇੱਕ ਵਜੇ ਤੋਂ ਬਾਅਦ, ਚਾਹੇ ਤੁਹਾਡੇ ਬੰਦੇ ਨੇ ਕਰਤਾ ਤੇ ਚਾਹੇ ਕਿਸੇ ਹੋਰ ਬੰਦੇ ਨੇ ਕਰਤਾ, ਤੇ ਇਹ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਮੂਹਰੇ ਉਹ ਕਰਕੇ ਹਾਰ ਤੋੜ ਤੇ ਲਾ ਤੇ ਪਿਛਲੇ ਪਾਸੇ ਸਿੱਖ ਫਾਰ ਜਸਟਿਸ ਲਿਖਿਆ ਸੀਗਾ, ਇੱਥੇ ਵੀ ਸਿੱਖ ਫਾਰ ਜਸਟਿਸ ਲੈ ਕੇ ਝੰਡੇ ਲਾਏ ਸੀਗੇ, ਸਾਰੇ ਹਟਾਏ ਗਏ ਆ। ਜਿਹੜਾ ਸਕੂਲ ਸੀਗਾ ਪ੍ਰਾਇਮਰੀ ਸਕੂਲ, ਉਹਦੇ ਵਿੱਚ ਵੀ ਖਾਲਿਸਤਾਨ ਜਿੰਦਾਬਾਦ, ਸਿੱਖ ਫਾਰ ਜਸਟਿਸ ਦੇ ਨਾਅਰੇ ਲਿਖੇ ਹੋਏ ਸੀਗੇ, ਉਹ ਵੀ ਮਿਟਾਏ ਗਏ ਹੈਗੇ ਆ। ਔਰ ਸਾਡੀ ਲੜਾਈ ਹੁਣ ਇਹੀ ਆ ਕਿ ਜਦੋਂ ਆਪਾਂ ਦੇਖ ਲਿਆ ਡੀਵੀਆਰ ਤੱਕ ਜਿੱਥੋਂ ਤੱਕ ਕਰਦੇ ਆ, ਉਦੋਂ ਬਾਅਦ ਮਿਟਾਉਣ ਵਾਲਿਆਂ ਤੱਕ ਪੁਲਿਸ ਐਸਐਚਓ ਸਾਹਿਬ ਨੇ ਸਾਨੂੰ ਜਾਣ ਨਹੀਂ ਦਿੱਤਾ, ਫਿਰ ਅਸੀਂ ਡੀਵੀਆਰ ਚੱਕ ਮਤਲਬ ਇਹ ਇਸ ਮੰਨ ਲਓ ਇਹ ਮਾੜੀ ਗੱਲ ਹੈ।
ਹੁਣ ਤੁਹਾਡੀ ਤੁਹਾਡੀ ਗੱਲ ਦਾ ਜਵਾਬ ਦਿੰਦਾ ਜਿਹੜਾ ਇਹ ਹੁੰਦਾ ਨਾ, ਆਪਾਂ ਪੇਸ਼ ਕਰਦੇ ਹਾਂ, ਕੋਈ ਕੋਈ ਵੀ ਇੰਸਟਰੂਮੈਂਟ ਆ ਜੇ, ਕੋਈ ਡੀਵੀਆਰ ਆ ਜੇ, ਕੋਈ ਚੀਜ਼ ਆ ਜਾਵੇ, ਪੁਲਿਸ ਦੇ ਕਮਰੇ 'ਚ ਲੈ
ਨਹੀਂ ਨਹੀਂ ਨਹੀਂ, ਆ ਕੋਈ ਮੰਨ ਲਈ ਗੱਲ ਤੁਹਾਡੀ, ਜਿਹੜਾ ਇਹ ਵੀ ਬੇਅਦਬੀ ਆ ਫਿਰ ਕਿਸਮ ਦੀ।
ਆਪਾਂ ਐਫ I R ਕਰਦੇ ਹਾਂ, ਕੋਈ ਬੇਅਦਬੀ ਨਹੀਂ ਕਿੱਦਾਂ ਦੀ
ਨਹੀਂ, ਮਤਲਬ ਜਿਹੜਾ ਬੰਦਾ ਗਿਆ ਹੋਊਗਾ ਉਹ ਜੁੱਤੀ ਪਾ ਕੇ ਗਿਆ ਹੋਊਗਾ, ਕਿੱਦਾਂ ਕਿਹੜੇ ਹਾਲਾਤਾਂ 'ਚ, ਕਿਹੜੇ ਕੱਪੜੇ ਨਾਲ, ਕਿਹੜੀ ਚੀਜ਼ ਨਾਲ, ਥਿਨਰ ਨਾਲ ਕੀਤਾ, ਪਾਣੀ ਨਾਲ ਕੀਤਾ, ਸਰਫ ਨਾਲ ਕੀਤਾ, ਕਾਹਨਾ ਕੀਤਾ, ਫੇਰ ਇਹ ਵੀ ਬੇਅਦਬੀ ਆ ਨਾ ਫਿਰ ਜੋ ਕਰ ਮਤਲਬ ਜਿਹੜੇ ਜਿਹੜਾ ਇੱਕ ਪਹਿਲਾ ਕਸੂਰਵਾਰ ਹੈ, ਫਿਰ ਦੂਜੇ ਵਾਲੇ ਕਸੂਰਵਾਰ ਹੈ।
ਉਹ ਆਪਾਂ ਇੱਕ ਦੋ ਚੀਜ਼ਾਂ ਹੁੰਦੀਆਂ। ਇੱਕ ਮਿੰਟ, ਇੱਕ ਇੱਕ ਮਿੰਟ, ਉਹ ਇੱਕ ਮਿੰਟ, ਮੈਂ ਤੁਹਾਨੂੰ ਪਹਿਲਾਂ ਕਸੂਰਵਾਰ ਦੀ ਗੱਲ ਦੱਸਦਾ ਵੀ ਜਿਹੜਾ ਕਾਨੂੰਨ ਅਨੁਸਾਰ ਜਿਹੜੀ ਗੱਲ ਹੁੰਦੀ ਹੈ, ਜਿਹੜੇ ਬੰਦਿਆਂ ਨੇ ਕਿਸੇ ਨੇ ਕੀਤਾ ਵਾ ਵੀ ਕਿਉਂ ਕੀਤਾ ਇੱਥੇ ਆ ਕੇ ਇੱਦਾਂ, ਉੱਥੋਂ ਬਾਹਰਲੇ ਜਿਹੜੀ ਸ਼ਕਤੀਆਂ ਕਰਾਉਂਦੇ ਨੇ, ਉਹ ਉਹ ਬਸ ਉਹ ਚੀਜ਼ ਹੁੰਦੀ, ਉਹ ਉਹ ਆਪਾਂ ਉਸ ਚੀਜ਼ ਨੂੰ
ਉਹ ਹੈ ਪੱਚੀ ਤੀਹ ਹਜ਼ਾਰ ਰੁਪਈਆ ਦੇ ਕੇ ਲੋਕਾਂ ਨੂੰ ਮੋਟੀਵੇਟ ਕਰਕੇ ਇੱਥੇ ਭੇਜ ਦਿੰਦਾ। ਸਾਡਾ ਦੁਕਾਨ ਤੇ ਆ ਕੇ ਸੇਮ ਲੋਕੇਸ਼ਨ ਤੇ ਦੂਜੀ ਵਾਰੀ ਹੋ ਗਿਆ, ਉਹ ਬੰਦਾ ਟਲਦਾ ਨਹੀਂ, ਉਹਨੇ ਆਉਣਾ ਨਹੀਂ ਇੱਥੇ, ਸਾਨੂੰ ਬੈਠਾ ਚ ਪਾਈ ਰੱਖਣਾ।
ਕੋਈ ਨਹੀਂ ਨਹੀਂ ਉਹ ਤੇ ਆਪਾਂ ਖਿੱਚਤਾ ਸੀ ਪਿਛਲੀ ਵਾਰ, ਫੜ ਲਏ ਸੀ ਅਸੀਂ।
ਠੀਕ ਹੈ। ਦੂਜੀ ਗੱਲ ਇਹ ਹੈ ਕਿ ਇਸ ਵਾਰ ਵੀ ਇਹੀ ਹੋਇਆ ਕਿ ਸਾਨੂੰ ਜਦੋਂ ਉਹਨੇ ਵੀਡੀਓ ਪਾਈ ਤਾਂ ਫੇਰ ਸਾਨੂੰ ਪਤਾ ਲੱਗਾ।
ਉਹ ਉਹ ਦਿੱਲੀ ਉਹ ਕੋਈ ਗੱਲ ਨਹੀਂ, ਆਪਾਂ ਉਹਨੂੰ ਜਿਹੜਾ ਉੱਥੇ ਉੱਥੇ ਤੱਕ ਅੱਗੇ ਵੀ ਪਹੁੰਚੇ ਹੋਏ ਆ, ਉਹਦੇ ਵਾਰੰਟ ਇਸ਼ੂ ਕਰਾਏ ਹੋਏ ਆ ਤੇ ਮੁਕੱਦਮਾ ਅਦਾਲਤ 'ਚ ਦੇ ਦਿੱਤਾ, don't worry.
ਸਾਨੂੰ ਤਾਂ ਉਹਦੀ ਜਿਹੜੀ ਡੀਵੀਆਰ ਦੇ ਵਿੱਚ ਜਿੰਨੀ ਘਟਨਾ ਸਾਫ ਤੱਕ ਜਿਹੜਾ ਸਾਨੂੰ ਚਾਹੀਦੀ ਹੈ, ਜਦੋਂ ਤੱਕ ਮਟੇਲੇ ਆ,
ਉਹ ਜਿਹੜੀ ਘਟਨਾ ਉਹ ਤੁਹਾਨੂੰ ਕਾਪੀ ਮਿਲ ਜੂਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੋ ਪ੍ਰੋਬਲਮ, ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਉਹਦੀ ਸਾਨੂੰ ਕਾਪੀ ਦਿਓ।
ਜਿਹੜੇ ਜਿਹੜੇ ਬੰਦੇ ਨੇ ਸਾਈਨ ਕਰਨੇ ਆ ਨਾ, ਉਹਨੂੰ ਦੌਰਾਨੇ ਤਫਤੀਸ਼ ਵਿਖਾ ਵੀ ਦੇਵਾਂਗੇ ਤੇ ਦੇ ਵੀ ਦੇਵਾਂਗੇ ਉਹ ਸਬੂਤ ਤੇ ਦੇ, ਕੋਈ ਗੱਲ ਨਹੀਂ, ਦੇ ਦਾਂਗੇ, ਇਹੋ ਜਿਹੀ ਕੋਈ ਗੱਲ।
ਦੇਖੋ, ਪਿੱਛੇ ਇਕੱਤੀ ਮਾਰਚ ਨੂੰ ਗੁਰਪਤਵੰਤ ਸਿੰਘ ਪੰਨੂ ਸਿੱਖ ਫॉर ਜਸਟਿਸ ਨੇ ਜਿਹੜਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦਾ ਨੰਗਲ ਵਿਖੇ ਅਪਮਾਨ ਕਰਵਾਇਆ ਸੀਗਾ, ਔਰ ਉਸ ਗੱਲ ਹਾਲੇ ਠੰਡੀ ਵੀ ਨਹੀਂ ਪਈ ਸੀ, ਦੋ ਮਹੀਨੇ ਬਾਅਦ ਹੀ ਉਹਨੇ ਦੁਬਾਰਾ ਫਿਰ ਜਿਹੜਾ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਉੱਤੇ ਸਟੈਚੂ ਦਾ ਉਹਦੇ ਤੇ ਜਿਹੜਾ ਉਹ ਕਾਲਖ ਪੋਥਣ ਦਾ ਕੰਮ ਕੀਤਾ, ਔਰ ਸਿੱਖ ਔਰ ਦਲਿਤ ਜਥੇਬੰਦੀਆਂ ਦਾ ਆਪਸ ਵਿੱਚ ਹੀ ਜਿਹੜਾ ਉਹ ਟਕਰਾਅ ਕਰਾਉਣ ਦੇ ਲਈ, ਦੇਸ਼ ਅੰਦਰ ਦੰਗੇ ਕਰਾਉਣ ਦੇ ਲਈ, ਮਾਹੌਲ ਖਰਾਬ ਕਰਨ ਦੇ ਲਈ ਜਿਹੜਾ ਇਹ ਦੁਬਾਰਾ ਬੇਅਦਬੀ ਕਰਵਾਈ ਆ। ਔਰ ਉਹਦੇ ਰੋਸ ਵਜੋਂ ਅੱਜ ਜਿਹੜਾ ਆ ਹਜ਼ਾਰਾਂ ਲੋਕ ਜਿਹੜੇ ਆ ਉਹ ਨਮੋਸ਼ੀ ਦਾ ਜਿਹੜਾ ਸਾਨੂੰ ਸਾਹਮਣਾ ਕਰਨਾ ਪਿਆ ਕਿ ਇਹ ਦੁਬਾਰਾ ਇੱਥੇ ਘਟਨਾ ਵਾਪਰੀ ਆ। ਤਾਂ ਸਮੁੱਚੀਆਂ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ ਨੇ ਅੱਜ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਪੁਲਿਸ ਨੂੰ ਜਿਹੜਾ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਜਾਂਦਾ ਆ, ਔਰ ਚਾਰ ਤਰੀਕ ਨੂੰ ਪੰਜ ਵਜੇ ਉਸੇ ਸਥਾਨ ਤੋਂ ਨੰਗਲ ਪਿੰਡ ਤੋਂ ਜਿਹੜਾ ਸੰਗਤਾਂ ਚੱਲਣਗੀਆਂ ਔਰ ਸ਼ਹਿਰ 'ਚ ਰੋਸ ਮਾਰਚ ਹੋਵੇਗਾ, ਉਸ ਸਮੇਂ ਬੰਦ ਹੋਵੇਗਾ।
ਔਰ ਜੇਕਰ ਉਸ ਦਰਮਿਆਨ ਤੱਕ ਵੀ ਜਿਹੜਾ ਉਹ ਦੋਸ਼ੀ ਨਹੀਂ ਫੜੇ ਜਾਂਦੇ ਔਰ ਸਰਕਾਰ ਚੁਕੰਨੀ ਨਹੀਂ ਹੁੰਦੀ ਔਰ ਸਰਕਾਰ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦਾ ਕੰਮ ਨਹੀਂ ਕਰਦੀ, ਤਾਂ ਫਿਰ ਉੱਥੇ ਅਣਮਿੱਥੇ ਸਮੇਂ ਤੇ ਥਾਣਾ ਫਿਲੌਰ ਜਾਂ ਡੀਐਸਪੀ ਫਿਲੌਰ ਦੇ ਸਾਹਮਣੇ ਜਿਹੜਾ ਉਹ ਧਰਨਾ ਵੀ ਲਾਇਆ ਜਾਊਗਾ। ਅਸੀਂ ਇੱਥੇ ਨਹੀਂ ਰੁਕਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮੰਗ ਕਰਦੇ ਹਾਂ ਕਿ ਤੁਸੀਂ ਗ੍ਰਹਿ ਮੰਤਰੀ ਹੋ, ਜੇ ਤੁਹਾਡੇ ਕੋਲ ਲਾਅ ਐਂਡ ਆਰਡਰ ਦਾ ਮਸਲਾ ਕੰਟਰੋਲ ਨਹੀਂ ਹੁੰਦਾ ਤਾਂ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ। ਔਰ ਅਸੀਂ ਪੰਜਾਬ ਦੇ ਰਾਜਪਾਲ ਨੂੰ ਵੀ ਮਿਲਾਂਗੇ, ਡੀਜੀਪੀ ਨੂੰ ਵੀ ਮਿਲਾਂਗੇ ਔਰ ਮੁੱਖ ਮੰਤਰੀ ਨੂੰ ਵੀ ਮਿਲਾਂਗੇ ਕਿ ਤੁਸੀਂ ਯੋਗ ਉਪਰਾਲਾ ਕਰੋ ਪੰਜਾਬ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਦੀ ਰੱਖਿਆ ਕਰਨ ਦਾ। ਮੈਂ ਅਪੀਲ ਕਰਦਾ ਸਮੁੱਚੀਆਂ ਸ਼੍ਰੀ ਗੁਰਦਾਸ ਸਭਾਵਾਂ, ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀਆਂ ਔਰ ਸਮੁੱਚੇ ਫਿਲੌਰ ਇਲਾਕੇ ਦੇ ਨਿਵਾਸੀਆਂ ਨੂੰ, ਤਹਿਸੀਲ ਫਿਲੌਰ ਦਿਆਂ ਨੂੰ ਕਿ ਤੁਸੀਂ ਜਿਹੜਾ ਆ ਉਹ ਚਾਰ ਤਰੀਕ ਨੂੰ ਪੰਜ ਵਜੇ ਨੰਗਲ ਗੇਟ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਆਓ ਔਰ ਆਪਾਂ ਉੱਥੋਂ ਰੋਸ ਮਾਰਚ ਕਰਕੇ ਜਿਹੜਾ ਆਪਣਾ ਵਿਰੋਧ ਦਰਜ ਕਰਾਈਏ।
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਅਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਕੇ ਪੜਤਾਲ ਕਰਕੇ ਦੇਖਦੇ ਹਾਂ ਕੀ ਹੈ। ਇਹ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕੰਕਲੂਜਨ ਰਿਪੋਰਟ ਨਿਕਲੇਗੀ।
ਇਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਨੰਗਲ ਪਿੰਡ ਦੇ ਵਿੱਚ ਅ, ਫਿਲੌਰ ਥਾਣਾ ਏਰੀਆ ਦੇ ਵਿੱਚ ਉੱਥੇ ਸ- ਲੱਗਿਆ ਹੋਇਆ, ਤਾਂ ਉਹਦੇ ਵਿੱਚ ਰਾਤ ਕਿਸੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਅ, ਕੋਈ ਉਹਦੇ ਉੱਪਰ ਜਿਹੜੀ ਕਾਲਕ ਸਿੱਟੀ ਗਈ ਤੇ ਪਲੱਸ ਜਿਹੜਾ ਹੈਗਾ ਕੋਈ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਸਕੂਲ ਦੀ ਕੰਧ ਦੇ ਉੱਪਰ ਲਿਖੇ ਗਏ, ਉੱਥੇ ਪ੍ਰਾਇਮਰੀ ਸਕੂਲ ਆ। ਜਿਸ ਸੰਬੰਧੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇੱਕ ਗੁਰਪਤਵੰਤ ਸਿੰਘ ਪੰਨੂ ਜਿਹੜਾ ਟੈਰਰਿਸਟ ਹੈਗਾ, ਯੂ ਐਸ ਏ ਦੇ ਵਿੱਚ ਬੈਠਾ, ਉਹਦੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਐਂਡ ਅਸੀਂ ਉਸ ਦੇ ਖਿਲਾਫ ਵੀ ਤੇ ਉਹਦੇ ਜਿਹੜੇ ਸ- ਇੱਥੇ ਦੇ ਉਹਦੇ ਅੱਗੇ ਜਿਹੜੇ ਅ, ਸਾਥੀ ਹੈਗੇ ਨੇ ਜਿਨ੍ਹਾਂ ਨੇ ਇਹ ਜਿਹੜੀ ਘਟਨਾ ਨੂੰ ਕੀ ਨੂੰ ਅੰਜਾਮ ਦਿੱਤਾ, ਸਾਰਿਆਂ ਦੇ ਖਿਲਾਫ ਸਖਤ ਜਿਹੜੀਆਂ ਕਾਨੂੰਨੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਮਾਮਲਾ ਜਿਹੜਾ ਡਿਫੇਸਮੈਂਟ ਇਹਨੇ ਕੀਤੀ ਹੈਗੀ ਹੈ, ਪਲੱਸ ਜਿਹੜਾ ਹੈਗਾ ਉਹਦੇ ਤੇ ਅ, ਜਿਹੜੀਆਂ ਦੂਸਰੀਆਂ ਜਿਹੜੀਆਂ ਸਟੇਟ ਦੀਆਂ ਤੇ ਯੂਆਪਾ ਵਗੈਰਾ ਅਸੀਂ ਜਿਹੜੀਆਂ ਸੈਕਸ਼ਨਸ ਹੈਗੀਆਂ ਨੇ ਉਹ ਸਾਰੀਆਂ ਇਨਕੋਰਪੋਰੇਟ ਕੀਤੀਆਂ, ਜਿਹੜੀਆਂ ਸਟ੍ਰਿੰਜੈਂਟ ਐਕਸ਼ਨ ਉਹਦੇ ਖਿਲਾਫ ਜਿਹੜੀਆਂ ਪ੍ਰੋਵੀਜ਼ਨਸ ਦੇ ਵਿੱਚ ਲਿਆ ਜਾ ਰਿਹਾ। ਸੀਸੀਟੀਵੀ ਦੀ ਜਿਹੜੀ ਹੈਗੀ ਉਹ ਅਸੀਂ ਉਹਦਾ ਐਨਾਲਿਸਿਸ ਕਰਨਾ ਐਂਡ ਉਹ ਅ, ਆਪਣਾ ਕਰਕੇ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਇਹਦੀ ਅ, ਕੀਤੀ ਜਾ ਰਹੀ ਹੈ। ਆਹ ਗਰੁੱਪ ਜਿਹੜੇ ਟੈਰਰਿਸਟ ਜਿਹੜੇ ਵੀ ਆਊਟਫਿਟ ਹੁੰਦੇ ਨੇ, ਤੁਹਾਨੂੰ ਪਤਾ ਕਿ ਉਹ ਕਿਤੇ ਵੀ ਜਿਹੜਾ ਹੈਗਾ ਅ, ਇਹਨਾਂ ਦੀ ਤਾਕ ਹੁੰਦੀ ਹੁੰਦੀ ਹੈ ਕਿ ਮਾਹੌਲ ਨੂੰ ਖਰਾਬ ਕਰਨ ਦੀ, ਜਿਹੜਾ ਆਪਸੀ ਭਾਈਚਾਰਾ ਸਦਭਾਵਨਾ ਨੂੰ ਖਰਾਬ ਕਰਨ ਦੀ ਜਿਹੜੀ ਇਹਨਾਂ ਦੀ ਇੱਕ ਤਾਂਘ ਦੇ ਵਿੱਚ ਹੁੰਦੇ ਨੇ। ਤਾਂ ਇਹਨਾਂ ਨੂੰ ਜਿਹੜਾ ਹੈਗਾ ਸਾਡਾ ਸਖਤ ਸੰਦੇਸ਼ ਹੈ, ਭਾਵੇਂ ਗੁਰਪਤਵੰਤ ਪੰਨੂ ਹੈ ਜਾਂ ਭਾਵੇਂ ਕੋਈ ਵੀ ਹੈ, ਜੇ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ, ਤਾਂ ਸਾਡੇ ਵੱਲੋਂ ਸਖਤ ਐਕਸ਼ਨ ਲੈ ਕੇ ਇੱਕ ਦਿਨ ਗੁਰਪਤਵੰਤ ਪੰਨੂ ਨੂੰ ਵੀ ਸਲਾਖਾਂ ਦੇ ਪਿੱਛੇ ਲਿਆ ਕੇ ਬੰਦ ਕੀਤਾ ਜਾਏਗਾ। ਮੈਂ ਦੱਸਿਆ ਕਿ ਗੁਰਪਤਵੰਤ ਪੰਨੂ ਹੈ, ਉਹਨੂੰ ਵੀ ਅਸੀਂ ਵਿੱਚ ਇਹਦੇ ਤੇ ਬੁੱਕ ਕੀਤਾ ਐਂਡ ਜਿਹੜਾ ਹੈਗਾ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਉਹਦੇ ਖਿਲਾਫ ਜੋ ਬਣਦੀ ਹੈਗੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ।